ਪਿੰਡ ਝੁੱਗੀਆਂ ਗੁਲਾਮ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮੌਜੂਦਾ ਸਰਪੰਚ ਦੇ ਪਤੀ ਤੇ ਵਾਲਮੀਕੀ ਮੰਦਿਰ ਦੇ ਵਿੱਚ ਬੇਅਦਬੀ ਕਰਨ ਦੇ ਇਲਜ਼ਾਮ ਲੱਗੇ ਤੇ ਉੱਥੇ ਕਾਫੀ ਤਕਰਾਰਬਾਜ਼ੀ ਹੰਗਾਮਾ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਪਿੱਛੇ ਜੇ ਹੋ ਕੇ ਰੋਜਾ ਉਹਨਾਂ ਜਦੋਂ ਬੁੜੀਆਂ ਦੇ ਹੱਥ ਪਾਏ, ਉਦੋਂ ਮਾਸੀ ਬਣਾ ਲਈ ਉਹਨਾਂ ਨੇ, ਉਹਨੇ ਭਾਜੀ ਨੇ।
107 ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਾਡੇ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਆ ਤੇ ਇਹ ਕਹਿ ਰਹੇ ਨੇ ਕਿ ਅਸੀਂ ਕੋਈ ਬੇਅਦਬੀ ਨਹੀਂ ਕੀਤੀ, ਝੂਠੀ ਖਬਰ ਫੈਲਾਈ ਗਿਆ, ਜੋ ਕਿ ਇਹ ਖਬਰ ਸੱਚੀ ਹੈ। ਇਹਨਾਂ ਨੇ ਨਿਸ਼ਾਨ ਸਾਹਿਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਆ ਦੇਖੋ, ਤੁਹਾਡੇ ਸਾਹਮਣੇ ਆ। ਆ ਨਿਸ਼ਾਨ ਸਾਹਿਬ ਵੀ ਇਹਨਾਂ ਨੇ ਪੱਟਣ ਦੀ ਕੋਸ਼ਿਸ਼ ਕੀਤੀ ਸੀ ਤੇ ਪੱਟ ਕੇ ਵਿੰਗਾ ਕੀਤਾ ਹੋਇਆ ਹੈ।
ਸੋ ਦੱਸ ਦੇ ਕਿ ਇਸ ਮਾਮਲੇ ਦੇ ਵਿੱਚ ਕਹਿਣਾ ਹੈ ਕਿ ਇਹ ਜਗ੍ਹਾ ਜੋ ਕਿ ਵਾਲਮੀਕੀ ਇੱਥੇ ਮੰਦਿਰ ਬਣਨਾ ਤੇ ਇੱਥੇ ਸੇਵਾ ਕੀਤੀ ਜਾ ਰਹੀ ਸੀ, ਮਿੱਟੀ ਪਾਉਣ ਨੂੰ ਲੈ ਕੇ ਉੱਥੇ ਹੀ ਮੌਜੂਦਾ ਸਰਪੰਚ ਦਾ ਪਤੀ ਆਇਆ ਤੇ ਉਹਨਾਂ ਨਾਲ ਤਕਰਾਰਬਾਜ਼ੀ ਕਰਦੇ ਹੋਏ ਉਸ ਦੇ ਨਾਲ ਕੁੱਟਮਾਰ ਕੀਤੀ ਹੈ, ਜਿਸ ਦੇ ਚੱਲਦੇ ਉਹ ਜ਼ਖਮੀ ਹਾਲਤ ਵਿੱਚ ਉਹ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਤੇ ਉਸ ਤੋਂ ਬਾਅਦ ਕੁਝ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਇਹਨਾਂ ਦੇ ਹੱਕ ਦੇ ਵਿੱਚ ਆਏ ਤੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ।
ਜਦੋਂ ਇੱਥੋਂ ਬੀਬੀਆਂ ਨੇ, ਬੰਦਿਆਂ ਨੇ ਡੱਕਿਆ ਤਾਂ ਉਹ ਸਾਰਾ ਪਰਿਵਾਰ ਇਹਨਾਂ ਦੇ ਗਲ ਪੈ ਗਿਆ, ਗਲ ਪੈ ਗਿਆ। ਚਲੋ ਇੱਥੇ ਅਸੀਂ ਵੀ ਖੁਦ ਮੌਜੂਦ ਸੀ, ਹੋਰ ਬੰਦੇ ਵੀ ਮੌਜੂਦ ਸੀ, ਸਾਰਿਆਂ ਨੇ ਹਟ ਹਟਾ ਕਰਵਾਤਾ, ਲੇਕਿਨ ਉਹਦੇ ਕੋਲੋਂ ਨਿਸ਼ਾਨ ਸਾਹਿਬ ਪਟਿਆ ਗਿਆ ਲੜਦਿਆਂ ਭਿੜਦਿਆਂ। ਚਲੋ ਲੜਦਿਆਂ ਭਿੜਦਿਆਂ ਪਟਿਆ ਗਿਆ। ਜਦੋਂ ਉਹਨੂੰ ਸਮਝਾਇਆ ਤੇ ਉਹ ਬਾਅਦ ਦੇ ਵਿੱਚ ਕੋਈ 2-3 ਘੰਟੇ ਬਾਅਦ ਆਪ ਹੀ ਸੱਟਾਂ ਲਾ ਕੇ ਹਸਪੀਟਲ ਦਾਖਲ ਹੋ ਗਿਆ। ਅਸੀਂ ਖੁਦ ਉੱਥੇ ਮੌਜੂਦ ਬੈਠੇ ਹਾਂ, ਤੁਰ ਕੇ ਗਿਆ ਵਾ। ਹੁਣ ਸਾਨੂੰ ਪਤਾ ਲੱਗਦਾ ਵਾ ਕਿ ਉਹ ਆਪਣੇ ਝੂਠੀਆਂ ਛੱਬੀਆਂ ਬਣਾਉਣ ਦੇ ਸੰਬੰਧ ਦੇ ਵਿੱਚ ਹਜੇ ਤੱਕ ਵੀ ਦਾਖਲ ਵਾ।
ਲੱਗੇ ਨੂੰ, ਜੋ ਕਿ ਪ੍ਰਗਟ ਦਿਨ ਆ ਰਿਹਾ ਸੀ, ਉਹਦੇ ਸਰਬੰਧ ਦੇ ਵਿੱਚ ਇਹ ਲੀਡੀਆਂ ਮੈਡਮਾਂ ਨੇ, ਜਨਾਨੀਆਂ ਨੇ ਪੈਸੇ ਇਕੱਠੇ ਕਰਕੇ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਇੱਥੇ ਆ ਕੇ ਤਾਸ਼ ਵੀ ਖੇਡਦਾ ਸੀ। ਇਹੋ ਮੌਜੂਦਾ ਸਰਪੰਚ ਰੋਜ਼ ਬੰਦੇ ਇਕੱਠੇ ਕਰਕੇ ਅੰਦਰ ਤਾਸ਼ ਖੇਡਦਾ ਹੁੰਦਾ ਸੀ ਤੇ ਲੋਕਾਂ ਸਾਨੂੰ ਕਹਿਣਾ, ਮੈਂ ਕਿਹਾ ਵੀ ਅਸੀਂ ਜੇ ਕਿਹਾ ਤਾਂ ਸਿਰ ਪੜਵਾਉਣਾ ਅਸੀਂ ਨਹੀਂ ਕਿਹਾ। ਤੇ ਇਹਨਾਂ ਮਿੱਟੀ ਸਿੱਟੀ, ਮਿੱਟੀ ਸਿੱਟ ਕੇ ਫਿਰ ਉਹ ਪੂਰਦੇ ਸੀਗੇ, ਇਹਨੇ ਆ ਕੇ ਡੱਕਿਆ। ਮੁੜ ਕੇ ਆ ਕੇ ਇੱਥੇ ਮੈਂ ਵੀਡੀਓ ਬਣਾ ਕੇ ਲੈ ਗਿਆ ਬੁੜੀਆਂ ਦੀ, ਮੈਂ ਨਿਆਣਿਆਂ ਨੂੰ ਨਾਲ ਲੈ ਕੇ ਤੇ ਇਹ ਮਿੱਟੀ ਸਿੱਟਦੀਆਂ ਸੀਗੀਆਂ ਤੇ ਇਹ ਵੀਡੀਓ ਬਣਾ ਕੇ ਲਾ ਕੇ ਮੁੜ ਕੇ ਫੇਰ ਆ ਗਿਆ ਜੀ ਘੰਟੇ ਕੁ ਬਾਅਦ, ਫੇਰ ਆ ਮੁੜ ਕੇ ਗਾਲਾਂ ਲੱਗ ਪਿਆ ਕੱਢਣ। ਕਿ ਅਸੀਂ ਕਿਹਾ ਵੀ ਸਰਪੰਚ ਸਾਹਿਬ ਬਈ ਝੰਡਾ ਲਵਾਉਣ ਵੇਲੇ ਵੀ ਤੂੰ ਸੀਗਾ ਤੇ ਪ੍ਰਗਟ ਦਿਨ ਜਿੱਦਣ ਪ੍ਰਗਟ ਦਿਨ ਹੁੰਦਾ ਸੀ ਉਦਣ ਵੀ ਤੂੰ ਹੁੰਦਾ ਸੀ ਨਾਲ। ਤੇ ਕਹਿੰਦਾ ਕਿਹੜਾ ਭੈਣ ਚੋਦ ਕਹਿੰਦਾ, ਬਸ ਏਦੋਂ ਲੜਾਈ ਹੋ ਪਈ, ਮੁੰਡੇ ਲੜ ਪਏ ਤੇ ਉਹ ਸੁਣ ਮੁੱਕੀ ਹੋਇਆ ਤੇ ਕੋਈ ਟੱਕ ਨਹੀਂ ਸੀ, ਕੋਈ ਗੱਲ ਨਹੀਂ ਸੀ। ਇਹਨੇ ਮੁੜ ਕੇ ਆਪ ਹੀ ਇਹਨੇ ਬਾਂਹ ਬੂਹ ਵਢਾ ਕੇ ਉੱਥੇ ਟੱਕ ਲਾ ਕੇ ਸੱਟਾਂ ਮਾਰ ਕੇ ਤੇ ਇਹਨੇ ਹੁਣ ਚੱਬੀਆਂ ਬਣਾਉਣ ਦੀ ਕੋਸ਼ਿਸ਼ ਕਰਦਾ ਮੁੰਡਿਆਂ ਤੇ।
ਸੱਟਾਂ ਮਾਰ ਕੇ ਆਪ ਸੱਟਾਂ ਮਾਰ। ਦੇਖੋ, ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਲੜਾਈ ਝਗੜਾ ਨਹੀਂ ਕਰਨਾ, ਕਿਉਂਕਿ ਆਪਾਂ ਹੁਣ ਅਨਪੜ੍ਹ ਨਹੀਂ ਹੈ, ਆਪਾਂ ਪੜ੍ਹੇ ਲਿਖੇ ਹੈ, ਆਪਣਾ ਦਿਮਾਗ ਇਸਤੇਮਾਲ ਕਰਨਾ ਵਾ। ਕਾਨੂੰਨੀ ਕਾਰਵਾਈ ਠੋਕ ਕੇ ਕਰਾਵਾਂਗੇ। ਐਸਐਸਪੀ ਸਾਹਿਬ ਸਾਡੇ ਬਹੁਤ ਵਧੀਆ ਵਾ, ਇਹ ਸਾਰੇ ਤੁਹਾਡੇ ਉਹਨਾਂ ਨੇ ਸਬੂਤ ਮਿਲ ਗਏ ਆ ਵੀ ਮੌਜੂਦਾ ਸਰਪੰਚ ਨੇ ਕੀ ਕੀਤਾ ਵਾ। ਜੇਕਰ ਉਹ ਬੈਠ ਕੇ ਰਾਜੀਨਾਮਾ ਕਰਨਾ ਚਾਹੁੰਦਾ ਵਾ ਤੇ ਇਹ ਵੀ ਧਿਰ ਰਾਜੀ ਆ ਵੀ ਅਸੀਂ ਬੈਠ ਕੇ ਰਾਜੀਨਾਮਾ ਕਰੀਏ, ਕਿਉਂਕਿ ਸਾਡਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਮਕਸਦ ਹੈਗਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ ਤੇ ਉਹਨਾਂ ਨੂੰ ਜਾਗਰੂਕ ਕਰਨਾ ਵੀ ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਹੋਏ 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 ਵਿੱਚ ਪੈ ਜਾਣਾ। ਨੋ, ਆਪਣਾ ਮਕਸਦ ਹੈਗਾ, ਜੇਕਰ ਸਰਪੰਚ ਨਹੀਂ ਮੰਨਦਾ, ਗਲਤੀ ਉਹਦੀ ਬਹੁਤ ਹੈ, ਬੇਅਦਬੀ ਕੀਤੀ ਉਹਨੇ, ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਸ ਕਰਕੇ ਮੈਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਵਾ ਮੌਜੂਦਾ ਨੂੰ ਵੀ ਭਾਈ ਬੈਠ ਕੇ ਰਾਜੀਨਾਮਾ ਆਪਾਂ ਕਰਾਂਗੇ। ਜੇ ਤੇਰੀ ਗਲਤੀ ਹੈ ਤਾਂ ਤੂੰ ਆਪਣੇ ਝੋਲੀ ਪਾ, ਜੇ ਇੱਧਰੋਂ ਕਿਸੇ ਦੀ ਗਲਤੀ ਹੈ ਤੇ ਇਹ ਆਪਣੇ ਝੋਲੀ ਪਾਉਣ। ਅਗਰ ਨਹੀਂ ਉਹ ਮੰਨਦਾ ਤੇ ਐਸਐਸਪੀ ਸਾਹਿਬ ਨੂੰ ਪਤਾ ਵਾ, ਐਸਐਸਪੀ ਸਾਹਿਬ ਪੂਰੀ ਕਾਨੂੰਨੀ ਕਾਰਵਾਈ ਕਰਨਗੇ, ਉਸ ਤੋਂ ਬਾਅਦ ਫਿਰ ਕਾਨੂੰਨ ਦੇਖੇ। ਲੇਕਿਨ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਆ ਕੇ ਇੱਕ ਕਰਨਾ।
ਹਸਪਤਾਲ ਦੇ ਵਿੱਚ ਜੇਰ ਇਲਾਜ ਸਰਪੰਚ ਦੇ ਪਤੀ ਰਾਮ ਲੁਭਾਇਆ ਦਾ ਵੀ ਬਿਆਨ ਸਾਹਮਣੇ ਆਇਆ। ਉਸਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਪੰਚਾਇਤ ਘਰ ਦੀ ਇਮਾਰਤ ਤੇ ਕੁਝ ਲੋਕਾਂ ਵੱਲੋਂ ਕਬਜ਼ਾ ਕਰਕੇ ਮੰਦਿਰ ਬਣਾ ਦਿੱਤਾ ਗਿਆ ਸੀ। ਉਸ ਮੰਦਿਰ ਦੀ ਇਮਾਰਤ ਦੇ ਵਿੱਚ ਮਿੱਟੀ ਪਾ ਰਹੇ ਸੀ, ਇਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਹੈ।
ਉਹ ਉੱਥੇ ਹੁਣ ਇਹ ਮਿੱਟੀ ਪਾ ਰਿਹਾ ਸੀ।
ਉਹ ਹੁਣ ਮੌਜੂਦਾ ਟਾਈਮ ਉਹ ਪੰਚਾਇਤ ਘਰ ਇੱਕ ਮੰਦਿਰ ਆ।
ਦੇਖੋ ਜੀ, ਇਹਨਾਂ ਨੇ ਝੰਡਾ ਲਾ ਦਿੱਤਾ।
ਅੱਛਾ ਜੀ।
ਆਪਾਂ ਤਾਂ ਕੁਛ ਵੀ ਨਹੀਂ ਕਿਹਾ ਇਹਨਾਂ ਨੂੰ।
ਹਲੋ, ਕਾਗਜ਼ਾਂ ਦੇ ਵਿੱਚ ਪੰਚਾਇਤ ਘਰ ਆ।
ਪੰਚਾਇਤ ਘਰ ਆ। ਦੇਖੋ, ਮੈਂ ਮੌਕੇ ਦਾ ਸਰਪੰਚ ਹਾਂ ਜੀ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਸਰਪੰਚ ਨਹੀਂ ਮੇਰੇ ਘਰ ਦੀ, ਤੇ ਸਾਨੂੰ ਜਵਾਬਦਾਰੀ ਤੇ ਦੇਣੀ ਆ ਨਾ।
ਹੂੰ ਹੂੰ।
ਮੈਂ ਸੈਕਟਰੀ ਸਾਹਿਬ ਨੂੰ ਅਸੀਂ ਪੁੱਛਿਆ, ਸੱਦਿਆ, ਤੁਸੀਂ ਆਪਣੀ ਇੱਕ ਵਾਰੀ ਦੇਖ ਲਓ, ਤੁਸੀਂ ਆਣ ਕੇ ਮੌਕਾ ਵੇਖ ਜਾਓ, ਮੁੜ ਕੇ ਕੱਲ੍ਹ ਤੇ ਸਾਡੇ ਐਲੀਗੇਸ਼ਨ ਨਾ ਲਾਏ ਹੋਏ ਤੁਸੀਂ ਕਬਜ਼ਾ ਕਰਾਤਾ।
ਤੁਹਾਡੀ ਮੰਨ ਲਓ ਇਜਾਜ਼ਤ ਤੋਂ ਬਿਨਾਂ ਉਹ ਪੰਚਾਇਤ ਘਰ ਤੋਂ ਉਹਨੂੰ ਮੰਦਿਰ ਬਣਾਇਆ ਗਿਆ?
ਬਿਲਕੁਲ ਜੀ।
ਫਿਰ ਕੀ ਹੋਇਆ?
ਮੈਂ ਤਾਂ ਡੱਕਿਆ ਨਹੀਂ ਸੀ ਉਹਨਾਂ ਨੂੰ, ਠੀਕ ਹੈ ਜੀ। ਉੱਥੇ ਮੈਨੂੰ ਉਹਨਾਂ ਨੇ, ਸੈਕਟਰੀ ਸਾਹਿਬ ਆਏ ਮੌਕਾ ਦੇਖਣ, ਮੈਨੂੰ ਇਹਨਾਂ ਨੇ ਚੱਕ ਕੇ ਇਹਨਾਂ ਨੇ ਫੜ ਲਿਆ, ਕੁੱਟਮਾਰ ਕੀਤੀ ਮੇਰੀ। ਇਕੱਲਾ ਹੀ ਮੈਂ ਹੈਗਾ ਨਾਲ। ਇਹਨਾਂ ਨੂੰ ਪਤਾ ਵੀ ਮੈਂ ਤਾਂ ਜਦੋਂ ਮੈਨੂੰ ਪੁੱਛ ਲੈਂਦੇ ਤੇ ਮੈਂ ਕਿਹੜਾ ਰੋਕਣ ਦਿਆਂ, ਮੈਂ ਤਾਂ ਮੌਕਾ ਦਿਖਾਉਣ ਆਇਆ, ਨਾ ਮੈਂ ਕਿਸੇ ਨਾਲ ਵੱਧ ਕੀਤੀ ਨਾ ਘੱਟ ਕੀਤੀ, ਠੀਕ ਹੈ ਜੀ। ਬਾਕੀ ਇਹ ਬੇਅਦਬੀ ਕਹਿੰਦੇ ਆ।
ਜਿਹੜੇ ਲੋਕਾਂ ਵੱਲੋਂ ਤੁਹਾਡੀ ਕੁੱਟਮਾਰ ਕੀਤੀ, ਤੁਸੀਂ ਪਛਾਣਦੇ ਉਹਨਾਂ ਨੂੰ?
ਮੈਂ ਕਿਹਾ ਜੀ ਮੈਂ ਪਿੰਡ ਦਾ ਵਾਸੀ ਹਾਂ, ਮੈਂ ਇਕੱਲੇ ਇਕੱਲੇ ਦਾ ਨਾਂ ਜਾਣਦਾ ਜੀ।
ਠੀਕ ਹੈ। ਤੇ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਉਹਨਾਂ ਵੱਲੋਂ ਇਹ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਅਸੀਂ 200 ਫੁੱਟ ਤੇ ਬਾਹਰ ਆ ਅਸੀਂ ਉਸ ਨਿਸ਼ਾਨ ਸਾਹਿਬ ਤੋਂ। ਉੱਥੇ ਤੇ ਮੈਨੂੰ 12-15 ਜਣਿਆਂ ਨੇ ਫੜ ਕੇ ਤੇ ਮੇਰਾ ਮੂੰਹ ਸਿਰ ਸਜਾਇਆ, ਸਾਰਾ ਕੁੱਟਮਾਰ ਕਰਨ ਦਾ ਆ, ਤੇ ਮੈਂ ਉੱਥੇ ਜਾ ਕੇ ਕਿੱਦਾਂ ਬੇਅਦਬੀ ਕਰ ਸਕਦਾ? ਨਾਲੇ ਮੈਂ ਰਿਸ਼ੀ ਵਾਲਮੀਕ ਭਗਵਾਨ ਦਾ ਸ਼ਬਦਧਾਰੀ ਹਾਂ ਬੰਦਾ, ਤੇ ਮੈਂ ਉਹਨੂੰ ਕਿੱਦਾਂ ਬੇਅਦਬੀ ਕਰ ਸਕਦਾ? ਮੈਂ ਕੋਈ ਜੱਟ ਥੋੜ੍ਹਾ ਵਾਂ।
ਮਤਲਬ ਤੁਹਾਡੇ ਤੇ ਇਲਜ਼ਾਮ ਲਾਏ ਗਏ ਜਾ ਰਹੇ।
ਮੇਰੇ ਤੇ ਇਲਜ਼ਾਮ ਲਾ ਰਹੇ ਆ। ਦੇਖੋ, ਮੈਂ ਤਾਂ ਸ਼ਬਦਧਾਰੀ ਬੰਦਾ, ਮੂੰਹ ਜ਼ਬਾਨੀ ਮੇਰੇ ਕੋਲ ਜੋ ਮਰਜ਼ੀ ਸੁਣ ਲਓ। 15 ਸਾਲ ਹੋ ਗਏ ਅਸੀਂ ਰਟਦੇ ਉਹਨੂੰ, ਰਾਤ ਦਿਨ ਉਹਦੀ ਬੰਦਗੀ ਕਰਦੇ ਹਾਂ, ਤੇ ਅਸੀਂ ਉਹਦੀ ਬੰਦਗੀ ਨੂੰ ਖਰਾਬ ਕਰਾਂਗੇ? ਅਸੀਂ ਝੰਡੇ ਨੂੰ ਅਸੀਂ ਤਾਂ ਸਲਾਮ ਕਰਦੇ ਹਾਂ, ਅਸੀਂ ਤਾਂ ਲਾਗੇ ਵੀ ਨਹੀਂ ਜਾਂਦੇ, ਦੂਰੋਂ ਨਮਸਕਾਰ ਕਰੀਦੀ ਆ। ਮਹਾਰਾਜ ਸਾਡੇ ਕੋਲ ਭੁੱਲ ਨਾ ਹੋ ਜਾਏ, ਕੋਈ ਗਲਤੀ ਨਾ ਹੋ ਜਾਏ। ਉਹ ਬੰਦਾ ਤਾਂ ਗਲਤੀਆਂ ਦਾ ਪੁਤਲਾ ਆ। ਅਸੀਂ ਸਾਡੇ ਗੰਦੇ ਮੰਦੇ ਸਾਡੇ ਕੋਲ ਹੱਥ ਲਾਵਾਂਗੇ, ਸਾਨੂੰ ਕੀ ਲੋੜ ਆ ਉਹਦੀ ਚੀਜ਼ ਨੂੰ? ਲਾਇਆ ਅਸੀਂ ਇਹਨੂੰ ਡੱਕਿਆ ਨਹੀਂ, ਤੁਸੀਂ ਲਾਇਆ ਠੀਕ ਆ। ਮੈਂ ਪਿਛਲੀ ਵਾਰੀ
ਮਤਲਬ ਤੁਸੀਂ
ਖੈਰ ਦੱਸ ਦਈਏ ਕਿ ਲਗਾਤਾਰ ਇਸ ਘਟਨਾ ਤੋਂ ਬਾਅਦ ਇਹ ਮੁੱਦਾ ਕਾਫੀ ਗਰਮਾਉਂਦਾ ਨਜ਼ਰ ਆ ਰਿਹਾ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਸੰਪਰਕ ਕਰਨ ਤੇ ਥਾਣਾ ਕੋਤਵਾਲੀ ਮੁਖੀ ਹਰਿੰਦਰ ਸਿੰਘ ਨੇ ਦੱਸਿਆ ਕਿ ਦੋਵੇਂ ਧਿਰਾਂ ਦੇ ਬਿਆਨ ਕਲਮਬੰਦ ਕਰਨ ਉਪਰੰਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।